ਕਿਸੇ ਕਰਕੇ ਚੰਗਾ ਕਰਨ ਦਾ ਗੁਣ ਨਾ ਗਵਾਓ, ਜੋ ਬੀਜ ਰਹੇ ਹਾਂ ਆਪਾਂ ਹੀ ਵੱਢਣਾ ਹੈ। Never stop doing good to others. Bombay ਤੋਂ ਬੰਗਲੌਰ ਜਾ ਰਹੀ ਗੱਡੀ ਪੂਰੀ ਰਫ਼ਤਾਰ ਨਾਲ ਆਪਣੀ ਮੰਜ਼ਿਲ ਵੱਲ ਵਧ ਰਹੀ ਸੀ। ਅਚਾਨਕ ਟਿਕਟ ਟਿਕਟ ਚੈਕਰ ਨੇ ਸੀਟ ਹੇਠਾਂ ਲੁਕੀ ਤੇਰਾਂ ਸਾਲ ਦੀ ਕੁੜੀ ਨੂੰ ਆਖਿਆ, "ਬਾਹਰ ਨਿਕਲ ਤੇ ਟਿਕਟ ਦਿਖਾ।" "ਨਹੀਂ ਹੈ ਸਾਹਿਬ ਜੀ," ਡਰੀ ਤੇ ਕੰਬਦੀ ਹੋਈ ਆਖਣ ਲੱਗੀ। "ਅਗਲੇ ਟੇਸ਼ਨ 'ਤੇ ਥੱਲੇ ਉਤਰਨਾ ਪਊ," ਚੈਕਰ ਗੁੱਸੇ ਵਿੱਚ ਬੋਲਿਆ। "ਇਸ ਦੀ ਟਿਕਟ ਤੇ ਜੁਰਮਾਨੇ ਦੇ ਪੈਸੇ ਮੈਂ ਦਿੰਦੀ ਹਾਂ," ਕੋਲ ਹੀ ਬੈਠੀ ਊਸ਼ਾ ਭੱਟਾਚਾਰੀਆ ਨਾਂ ਦੀ ਔਰਤ ਬੋਲੀ। ਇਹ ਊਸ਼ਾ ਭੱਟਾਚਾਰੀਆ ਪੇਸ਼ੇ ਵਜੋਂ ਪ੍ਰੋਫੈਸਰ ਸੀ। "ਤੂੰ ਜਾਣਾ ਕਿੱਥੇ ਐ ਬੇਟੀ?" ਪ੍ਰੋਫੈਸਰ ਊਸ਼ਾ ਨੇ ਕੁੜੀ ਨੂੰ ਪੁੱਛਿਆ। "ਪਤਾ ਨਹੀਂ ਮੈਡਮ ਜੀ।" "ਤਾਂ ਫੇਰ ਮੇਰੇ ਨਾਲ ਹੀ ਬੰਗਲੌਰ ਚੱਲ। ਵੈਸੇ ਤੇਰਾ ਨਾਮ ਕੀ ਹੈ ਬੇਟੀ?" "ਚਰਿਤਾ ਮੈਡਮ ਜੀ," ਕੁੜੀ ਅੱਗੋਂ ਬੋਲੀ। ਬੰਗਲੌਰ ਪਹੁੰਚ ਪ੍ਰੋਫੈਸਰ ਊਸ਼ਾ ਨੇ ਉਸ ਬੇਸਹਾਰਾ ਕੁੜੀ ਨੂੰ ਔਰਤਾਂ ਦੀ ਇੱਕ ਚੈਰੀਟੇਬਲ ਸੰਸਥਾ ਵਿੱਚ ਪੜ੍ਹਨੇ ਪਾ ਦਿੱਤਾ ਤੇ ਰਹਿਣ-ਸਹਿਣ ਦਾ ਬੰਦੋਬਸਤ ਵੀ ਉੱਥੇ ਹੀ ਕਰ ਦਿੱਤਾ। ਕੁਝ ਸਾਲਾਂ ਬਾਅਦ ਪ੍ਰੋਫੈਸਰ ਊਸ਼ਾ ਜੀ ਦਾ ਤਬਾਦਲਾ ਦਿੱਲੀ ਹੋਣ ਕਾਰਨ ਉਸ ਦਾ ਤ੍ਰਿਸ਼ਾ ਨਾਲ ਰਾਬਤਾ ਟੁੱਟ ਜਿਹਾ ਗਿਆ। ਕਰੀਬ ਵੀਹਾਂ ਸਾਲਾਂ ਮਗਰੋਂ ਪ੍ਰੋਫੈਸਰ ਊਸ਼ਾ ਨੂੰ ਕਿਸੇ ਲੈਕਚਰ ਦੇ ਸਿਲਸਿਲੇ ਵਿੱਚ ਸੈਨ ਫਰਾਂਸਿਸਕੋ, ਅਮਰੀਕਾ ਜਾਣਾ ਪਿਆ। ਜਿਸ ਹੋਟਲ ਵਿੱਚ ਠਹਿਰੀ ਸੀ, ਉੱਥੋਂ ਦਾ ਬਿੱਲ ਭਰਨ ਕਾਊਂਟਰ 'ਤੇ ਗਈ ਤਾਂ ਪਤਾ ਲੱਗਾ ਕਿ ਬਿੱਲ ਕੋਲ ਖਲੋਤੀ ਖੂਬਸੂਰਤ ਜੋੜੇ ਨੇ ਪਹਿਲਾਂ ਹੀ ਅਦਾ ਕਰ ਦਿੱਤਾ ਸੀ। ਹੈਰਾਨ ਹੁੰਦੀ ਜੋੜੇ ਕੋਲ ਗਈ ਤੇ ਪੁੱਛਣ ਲੱਗੀ, "ਤੁਸੀਂ ਮੇਰਾ ਬਿੱਲ ਕਿਉਂ ਭਰ ਦਿੱਤਾ?" "ਇਸ ਲਈ ਕਿਉਂਕਿ ਇਹ ਬਿੱਲ ਦੀ ਰਾਸ਼ੀ ਬੰਬਈ ਤੋਂ ਬੰਗਲੌਰ ਦੀ ਰੇਲਵੇ ਟਿਕਟ ਦੀ ਰਾਸ਼ੀ ਸਾਹਮਣੇ ਕੁਝ ਵੀ ਨਹੀਂ," ਹੰਝੂਆਂ ਨਾਲ ਤਰ ਔਰਤ ਨੇ ਜਵਾਬ ਦਿੱਤਾ। ਇਸ ਸੱਚੀ ਕਹਾਣੀ ਦੀ ਪਾਤਰ ਚਰਿਤਾ ਕੋਈ ਹੋਰ ਨਹੀਂ ਸਗੋਂ ਵਿਸ਼ਵ ਪ੍ਰਸਿੱਧ ਇਨਫੋਸਿਸ ਫਾਊਂਡੇਸ਼ਨ ਦੀ ਚੇਅਰਮੈਨ ਸੁਧਾ ਮੂਰਤੀ ਸੀ। ਇਹ ਅੰਸ਼ ਉਸ ਦੁਆਰਾ ਖੁਦ ਲਿਖੀ ਗਈ ਕਿਤਾਬ 'The Day When I Stopped Drinking Milk' ਵਿੱਚੋਂ ਲਏ ਗਏ ਹਨ। ਸੋ ਦੋਸਤੋ, ਜੇ ਕਿਸੇ ਗਰੀਬ, ਦੁਤਕਾਰੇ, ਮੁਸ਼ਕਿਲ ਵਿੱਚ ਫਸੇ ਕੱਲੇ ਕਾਰੇ ਨੂੰ ਰੱਬ ਆਸ ਆਸਰੇ ਛੱਡਣ ਦੀ ਬਜਾਏ ਥੋੜ੍ਹੀ ਜਿਹੀ ਮਦਦ ਕਰ ਦਿੱਤੀ ਜਾਵੇ ਤਾਂ ਹੋ ਸਕਦਾ ਹੈ ਉਸਦੇ ਅੰਦਰ ਵੀ ਲੁਕਿਆ ਹੋਇਆ ਕੋਈ ਇਨਫੋਸਿਸ ਦਾ ਚੇਅਰਮੈਨ ਜ਼ਿੰਦਗੀ ਦੇ ਕਿਸੇ ਮੋੜ 'ਤੇ ਸਾਡੇ ਤੁਹਾਡੇ ਹੋਟਲ ਦਾ ਬਿੱਲ ਅਦਾ ਕਰਾ ਦੇਵੇ। ਵਕਤ ਦੇ ਬੋਲ ਪੰਜਾਬੀ ਮੈਗਜ਼ੀਨ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦੋਸਤੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਜੀ। ਧੰਨਵਾਦ ਜੀ।